ਸਤਿ ਸ਼੍ਰੀ ਅਕਾਲ। ਅੱਜ ਲੈ ਕੇ ਆਏ ਜੀ ਕਹਾਣੀ ਦਾ ਦੂਜਾ ਭਾਗ, ਖੂਬਸੂਰਤ ਬਲਾ। ਸੈਂਡੀ ਦੱਸਦੀ ਕਿ ਮਨਦੀਪ ਅਕਸਰ ਉਹਦੇ ਨਾਲ ਗੱਲ ਕਰਦਾ ਰਹਿੰਦਾ। ਕਹਿੰਦਾ, ਇਹ ਬਿਊਟੀ ਸਦਾ ਨਹੀਂ ਰਹਿਣੀ। ਅਸੀਂ ਉਦੋਂ ਵੀ ਨਾਲ ਹੋਵਾਂਗੇ ਜਦੋਂ ਚਿਹਰੇ 'ਤੇ ਲਕੀਰਾਂ ਹੋਣਗੀਆਂ। ਮੈਂ ਬਹੁਤ ਖੁਸ਼ ਹਾਂ ਆਪਣੀ ਜ਼ਿੰਦਗੀ 'ਚ। ਸੈਂਡੀ ਨੂੰ ਖੁਸ਼ ਵੇਖ ਕੇ ਕਈ ਵਾਰ ਮੈਂ ਉਦਾਸ ਹੋ ਜਾਂਦੀ। ਸਤਵੀਰ ਨਾਲ ਇਹੋ ਜਿਹੀ ਗੱਲ ਕਰਾਂ ਤਾਂ ਖਿਝ ਕੇ ਪੈਂਦਾ, ਸਿੱਧੀ ਗੱਲ ਕਰਿਆ ਕਰ, ਐਵੇਂ ਭੋਰਦੀ ਰਹਿੰਦੀ। ਉਹ ਕਈ ਵਾਰ ਗੰਦੇ ਲਫ਼ਜ਼ ਵਰਤਦਾ ਜੋ ਮੇਲ ਨਾ ਖਾਂਦੇ ਉਹਦੇ ਨਾਲ ਤੇ ਮੇਰੀ ਜ਼ਬਾਨ 'ਤੇ ਤਾਂ ਕੀ ਦਿਮਾਗ 'ਚ ਵੀ ਨਹੀਂ ਉਪਜਦੇ। ਦਿਲ ਟੁੱਟ ਜਾਂਦਾ। ਸਵੇਰੇ ਸਵੇਰੇ ਉੱਠਦਿਆਂ ਕੋਇਲ ਦੀ ਆਵਾਜ਼ ਉਦਾਸ ਜਿਹੀ ਸੁਣੀ ਮੈਨੂੰ। ਸਰੀਰ ਪੱਖੋਂ ਵੀ ਕੁਝ ਵੱਲ ਨਹੀਂ ਸੀ ਮੈਨੂੰ ਤੇ ਖਿੜਨਾ ਚਾਹੀਦਾ ਸੀ ਸਤਵੀਰ ਨੂੰ ਮਿਲਣ ਤੋਂ ਬਾਅਦ, ਪਰ ਮੈਂ ਸੁਸਤ ਕਿਉਂ ਹਾਂ, ਆਪਣੇ ਆਪ ਨੂੰ ਸਵਾਲ ਕਰਦੀ ਹਾਂ। ਮਸਾਲੇ ਵਾਲੀ ਗਰਮ ਚਾਹ ਪੀਣ ਤੋਂ ਬਾਅਦ ਫੋਨ ਵੇਖਦੀ ਹਾਂ ਤਾਂ ਸਤਵੀਰ ਵੱਲੋਂ ਕੁਝ ਲਿਖਿਆ ਵੇਖ ਕੇ ਮਨ ਸਾਵਾਂ ਜਿਹਾ ਹੋ ਜਾਂਦਾ। ਘਰ ਦੇ ਸਾਹਮਣੇ ਖਾਲੀ ਪਲਾਟ ਵਿੱਚ ਲੱਗੀ ਧਰੇਕ 'ਤੇ ਬੈਠੀ ਕੋਇਲ ਕੂਕਦੀ ਰਹਿੰਦੀ। ਸਵੇਰੇ ਸ਼ਾਮ ਥੋੜ੍ਹੇ-ਥੋੜ੍ਹੇ ਵਕਫੇ ਬਾਅਦ ਕੂੰ-ਕੂੰ ਦੀ ਮਿੱਠੀ ਆਵਾਜ਼ ਕੰਨੀਂ ਪੈਂਦੀ ਰਹਿੰਦੀ। ਮੈਂ ਕੰਮ ਕਰਦੀ ਸੋਚਾਂ ਸੋਚਦੀ ਉਹਦੀ ਆਵਾਜ਼ ਦੇ ਨਾਲ-ਨਾਲ ਚੱਲਦੀ। ਕਿਹੜਾ ਸੰਗੀਤਕਾਰ ਏਡੀ ਮਿਠਾਸ ਨੂੰ ਲੈਅਬੱਧ ਕਰ ਰਿਹਾ ਹੈ। ਕਾਦਰ ਅੱਗੇ ਸਿਰ ਝੁਕ ਜਾਂਦਾ। ਕੋਇਲ ਦੀ ਕੂੰ-ਕੂੰ ਦੀ ਤਾਣ ਹੌਲੀ-ਹੌਲੀ ਰੁੰਦਣ ਭਰੀ ਹੁੰਦੀ ਜਾਂਦੀ ਤੇ ਫੇਰ ਹੂਕ 'ਚ ਬਦਲ ਜਾਂਦੀ ਤੇ ਮੇਰੇ ਮਨ ਦਾ ਚੈਨ ਵੀ ਟੁੱਟਣ ਖੁੱਸਣ ਲੱਗਦਾ ਤੇ ਸਤਵੀਰ ਬੁਰੀ ਤਰ੍ਹਾਂ ਯਾਦ ਆਉਂਦਾ। ਕੋਇਲ ਦੀ ਹੂਕ ਭਰੀ ਕੂਕ ਵਰਗਾ ਹੌਂਕਾ ਮੇਰੇ ਅੰਦਰੋਂ ਵੀ ਨਿਕਲ, ਸਤਵੀਰ ਮੇਰੇ ਕੋਲ ਕਿਉਂ ਨਹੀਂ ਇਸੇ ਵੇਲੇ? ਦਿਲ ਨੂੰ ਧੂਹ ਜਿਹੀ ਪਈ ਜਾਂਦੀ। ਕੋਇਲ ਵੀ ਮੈਨੂੰ ਆਪਣੇ ਵਰਗੀ ਹੀ ਲੱਗਦੀ, ਜਿਵੇਂ ਮੈਂ ਸਤਵੀਰ ਨੂੰ ਯਾਦ ਕਰ ਕਰ ਮੁਸਕਰਾਉਂਦੀ ਤੇ ਕਦੇ ਬੇਵਜ੍ਹਾ ਉਦਾਸ ਰਹਿੰਦੀ। ਕੋਇਲ ਦੀਆਂ ਕੂਕਾਂ ਨੀ ਮਾਰਨ ਬੰਦੂਕਾਂ ਨੀ। ਅੰਬੀ ਦੇ ਬੂਟੇ ਵਾਲੀ ਕੋਇਲ ਯਾਦ ਆਉਂਦੀ ਤੇ ਯਾਦ ਆਉਂਦੀ ਪਿੰਡ ਦੀ ਉਹ ਕੁੜੀ ਜੋ ਪਿੰਡ ਦੇ ਗੰਦਲੇ ਛੱਪੜ 'ਚ ਡੁੱਬ ਗਈ ਮਰਨ ਲਈ, ਪਰ ਬਚਾ ਲਈ ਲੋਕਾਂ ਡੁੱਬਦੀ ਜੋ ਵੇਖ ਲਈ ਸੀ। ਉਹਦਾ ਗਿੱਲਾ ਉਨਾਬੀ ਸੂਟ ਤੇ ਖੁੱਲ੍ਹੇ ਵਾਲ ਮੈਨੂੰ ਹਾਲੇ ਵੀ ਚੇਤੇ ਤੇ ਨਮੋਸ਼ੀ ਦੀ ਮਾਰੀ ਉਹਦੀ ਮਾਂ ਬਿਨਾਂ ਡੁੱਬੇ ਕਈ ਤਾਨਿਆਂ ਦੇ ਵਹਿਣਾਂ 'ਚ ਗੋਤੇ ਖਾ ਰਹੀ ਸੀ। ਪਿੰਡ 'ਚ ਕਲੀਨਿਕ ਚਲਾ ਰਹੇ ਡਾਕਟਰ ਦੇ ਪਿਆਰ 'ਚ ਰੰਗੀ ਦੇ ਪਤਾ ਨਹੀਂ ਕਦੋਂ ਬੇਵਫਾਈ ਦੇ ਡੱਬ ਪੈ ਗਏ। ਡੁੱਬ ਕੇ ਵੀ ਮਰੀ ਨਾ। ਮੈਨੂੰ ਚੰਗਾ ਚੇਤਾ ਉਹਦੀ ਮਾਂ ਕਹਿੰਦੀ, ਕੁਲੈਹਣੀਏ, ਜੇ ਮਰਨਾ ਹੀ ਸੀ ਤਾਂ ਜ਼ਹਿਰ ਖਾਂਦੀ ਓ, ਜਿੱਦਾਂ ਤਰਖਾਣਾਂ ਦੀ ਕੁੜੀ ਨੇ ਖਾਧੀ ਸੀ ਤੇ ਸਿਆਪਾ ਮੁੱਕ ਗਿਆ ਸਦਾ ਲਈ। ਕੁਲੱਛਣੀ ਫੜੀ ਗਈ ਸੀ ਜੱਜ ਦੇ ਮੁੰਡੇ ਨਾਲ।
ਕਹਿੰਦੀ। ਉਹਦੀ ਮਾਂ ਦੋ ਦਹੱਥੜਾਂ ਆਪਣੇ ਢਿੱਡ 'ਤੇ ਮਾਰਦੀ ਤੇ ਦੋ ਮੰਜੇ 'ਤੇ ਲੰਮੀ ਪਈ ਪਾਣੀ 'ਚੋਂ ਕੱਢੀ ਧੀ ਦੇ ਪਿੰਡੇ 'ਤੇ ਜੜਦੀ। ਲੋਕ ਦੁਆਲੇ ਖੜ੍ਹੇ ਤਮਾਸ਼ਾ ਵੇਖਦੇ ਤੇ ਕਹਿੰਦੇ, ਰੱਬਾ ਧੀਆਂ ਦੇਵੀਂ ਤੇ ਇੱਜ਼ਤ ਵੀ ਨਾਲ ਦੇਵੀਂ। ਉਹਦੀ ਮਾਂ ਦੇ ਹੋਰ ਸੂਲ ਚੁੱਭ ਜਾਂਦੀ। ਪੁਰਾਣਾ ਵਾਕਿਆ ਚੇਤੇ ਕਰਕੇ ਸੂਲ ਜਿਹੀ ਚੁਭਣ ਮੇਰੇ ਵੀ ਸੀਨੇ ਉੱਠਦੀ। ਇਹੋ ਜਿਹੇ ਦਿਮਾਗ 'ਚ ਬੈਠੇ ਤਖੌਲਿਆਂ ਕਾਰਨ ਹੀ ਮੈਂ ਸਤਵੀਰ ਕਿਰਦਾ-ਕਿਰਦਾ ਜਾਪਦਾ ਨਿੱਕੀ-ਨਿੱਕੀ ਗੱਲ 'ਤੇ। ਪਰ ਡੁੱਬੇ ਉਹ ਜਿਹੜਾ ਬੇਵਫ਼ਾਈ ਕਰੇ ਤੇ ਆਪਣੇ ਬੋਲਾਂ 'ਤੇ ਕਾਇਮ ਨਾ ਰਹੇ। ਭਾਵੇਂ ਚੱਪਣੀ 'ਚ ਹੀ ਨੱਕ ਡੁਬੋ ਲਵੇ, ਛੱਪੜ 'ਚ ਡੁੱਬਣ ਦੀ ਲੋੜ ਨਹੀਂ ਤੇ ਨਾ ਜ਼ਹਿਰ ਪੀਣ ਦੀ, ਸਗੋਂ ਨਮੋਸ਼ੀ ਦਾ ਜ਼ਹਿਰ ਹੀ ਪੀ ਲਵੇ। ਥੁੱਕ ਦੇਵੇ ਅਜਿਹੇ ਭੌਰ ਆਸ਼ਿਕ ਦੇ ਮੂੰਹ 'ਤੇ ਜਿਹਦੀ ਵਜ੍ਹਾ ਨਾਲ ਕਿਸੇ ਮਜਾਜਣ ਨੂੰ ਮਰਨ ਦੀ ਸੋਚਣੀ ਪਵੇ। ਮੈਨੂੰ ਉਸ ਡਾਕਟਰ ਤੇ ਜੱਜ ਦੇ ਮੁੰਡੇ 'ਤੇ ਇੱਕ ਚਹਿਣੀ ਜਿਹੀ ਆਈ। ਉਹ ਕਾਹਦਾ ਮਰਦ ਜਿਹੜਾ ਲਾ ਕੇ ਨਿਭਾਵੇ ਨਾ। ਤੇ ਮੈਂ ਡੁੱਬ ਮਰਨਾ ਨਹੀਂ, ਕੰਢੇ ਲੱਗਣਾ ਏ। ਸ਼ਾਮ ਨੂੰ ਕੋਠੇ 'ਤੇ ਉਹ ਕੋਇਲ ਨੂੰ ਵੇਖਣ ਜਾਂਦੀ। ਇੱਕ ਟਹਿਣੀ ਤੋਂ ਦੂਜੀ ਟਹਿਣੀ 'ਤੇ ਉਛਲਦੀ। ਪਤਾ ਨਹੀਂ ਕਿਹੜੀ ਅੱਚਵੀ ਉਹਦੇ ਸਰੀਰ ਤੇ ਰੂਹ ਨੂੰ ਲੱਗੀ ਸੀ। ਗੁਰਬਾਣੀ ਦੀਆਂ ਤੁਕਾਂ ਮੇਰੇ ਜ਼ਿਹਨ 'ਚ ਆਉਂਦੀਆਂ, ਕਾਲੀ ਕੋਇਲ ਤੂੰ ਕਿਤ ਗੁਣ ਕਾਲੀ, ਆਪੇ ਪ੍ਰੀਤਮ ਕੈ ਹਉ ਬਿਰਹੈ ਜਾਲੀ। ਪਰ ਮੈਨੂੰ ਤਾਂ ਸਤਵੀਰ ਨੇ ਕਦੇ ਵੀ ਅਹਿਸਾਸ ਨਹੀਂ ਕਰਵਾਇਆ ਜ਼ਿੰਦਗੀ 'ਚ ਵੱਖਰੇ ਹੋਣ ਦਾ। ਮੈਂ ਆਪਣੇ ਆਪ ਨੂੰ ਕਿਹੜੇ ਖ਼ਿਆਲੀਂ ਵਿਛੋੜੇ 'ਚ ਜਾਲਦੀ ਰਹਿੰਦੀ ਆਂ। ਸਤਵੀਰ ਇਹ ਰਿਸ਼ਤਾ ਆਪਣੇ ਮੁਕਾਮ 'ਤੇ ਪਹੁੰਚਾਏਗਾ ਨਾ? ਜ਼ਰੂਰ ਪਹੁੰਚਾਏਗਾ। ਤੈਨੂੰ ਕਿਉਂ ਹੈ ਮੇਰੇ ਨਾਲ ਪਿਆਰ? ਕਿਉਂ ਨਾ ਕੋਈ ਜਵਾਬ ਨਹੀਂ ਹੁੰਦਾ ਤੇ ਨਾ ਹੀ ਪਿਆਰ ਕਰਨ ਦਾ ਕੋਈ ਕਾਰਨ ਹੁੰਦਾ। ਕਿਸਮਤ ਨਾਲ ਹੀ ਲੋਕ ਆਉਂਦੇ ਨੇ ਜ਼ਿੰਦਗੀ 'ਚ। ਹਾਂ ਜੀ। ਉਹਦੀ ਅਜਿਹੀ ਦਲੀਲ ਦਾ ਮੈਨੂੰ ਕੋਈ ਜਵਾਬ ਨਾ ਆਉਂਦਾ। ਮੇਰੀ ਤਸੱਲੀ ਹੋ ਜਾਂਦੀ। ਇਹ ਕਿਹਾ ਮੰਜ਼ਰ ਸੀ ਕਿ ਪਲ-ਪਲ ਮੇਰਾ ਮਨ ਡੋਲਦਾ ਸੰਭਲਦਾ ਰਹਿੰਦਾ। ਕੀ ਮੈਨੂੰ ਉਸ 'ਤੇ ਯਕੀਨ ਨਹੀਂ? ਮੈਂ ਆਪਣੇ ਆਪ ਨੂੰ ਸਵਾਲ ਕਰਦੀ। ਮੇਰੇ ਤੋਂ ਚੰਗਾ ਮੇਰਾ ਸਾਥੀ ਹੋਰ ਕੋਈ ਨਹੀਂ ਜੋ ਅਜਿਹੇ ਨਾਜ਼ੁਕ ਮੌਕੇ ਮੈਨੂੰ ਸੇਧ ਦੇਵੇ। ਕੋਰਾ ਤੇ ਵਲਾਂ-ਸ਼ਲਾਂ ਤੋਂ ਰਹਿਤ ਮਨ ਸਮਝਾਉਂਦਾ, ਸਤਵੀਰ ਦਾ ਮਨ ਤਾਂ ਸਾਧਿਆ ਹੋਇਆ ਹੈ। ਉਹਦੀ ਹਾਂ ਦਾ ਮਤਲਬ ਹਾਂ ਤੇ ਨਾਂਹ ਦਾ ਮਤਲਬ ਨਾਂਹ ਹੈ। ਤੇਰਾ ਈ ਮਨ ਕਮਜ਼ੋਰ ਤੇ ਡਿੱਕ-ਡੋਲੇ ਖਾਂਦਾ ਰਹਿੰਦਾ। ਪਰ ਸਤਵੀਰ ਨੂੰ ਤਾਂ ਲਹਿਰਾਂ ਦੇ ਨਾਲ ਤਰਨਾ ਆਉਂਦਾ ਏ ਨਾ ਤੇ ਮੇਰੀ ਇਸ ਕਮਜ਼ੋਰੀ ਤੋਂ ਉਹ ਵਾਕਿਫ਼ ਏ। ਤਾਂ ਕਿਉਂ ਨਹੀਂ ਮੇਰੇ ਡਿੱਕ-ਡੋਲੇ ਖਾਂਦੇ ਮਨ ਨੂੰ ਕਿਨਾਰੇ ਲਾ ਲੈਂਦਾ? ਕੀ ਮੁਸ਼ਕਲ ਹੈ ਉਹਦੇ ਲਈ? ਮਜਬੂਰੀ ਕੀ ਸ਼ੈਅ ਹੈ ਉਹਦੇ ਸਾਹਮਣੇ? ਸਭ ਤੋਂ ਵੱਡੀ ਤਾਂ ਸਮੱਸਿਆ ਈ ਇਹ ਹੈ ਕਿ ਤੂੰ ਉਹਨੂੰ ਆਮ ਇਨਸਾਨ ਨਾਲੋਂ ਕੁਝ ਵੱਧ ਸਮਝ ਲਿਆ। ਮੇਰੇ ਮਨ ਦੀਆਂ ਦਲੀਲਾਂ ਆਪਣੀ ਥਾਂ ਸਹੀ ਸੀ, ਪਰ ਉਹਦੇ ਵੱਲ ਮੇਰਾ ਨਜ਼ਰੀਆ ਕਦੇ ਵੀ ਨਹੀਂ ਬਦਲਣਾ ਸੀ ਤੇ ਆਪਣੇ ਅਚੇਤ ਮਨ ਦੀ ਨਸੀਹਤ ਨੂੰ ਨਾ ਗੌਲਦੀ।
ਸਤਵੀਰ ਦੀ ਅਫ਼ਸਰੀ ਉਹਨੂੰ ਗੱਲ ਕਰਨ ਦਾ ਸ਼ਾਇਦ ਵਕਤ ਨਾ ਦਿੰਦੀ ਹੋਵੇ। ਕਾਲਜ ਦਾ ਕੰਮ 'ਚ ਵੇਲਾ ਲੰਘ ਜਾਂਦਾ ਏ। ਆਹ ਲਾਕਡਾਊਨ ਕਰਕੇ ਮੇਰਾ ਮਨ ਸਤਵੀਰ ਵੱਲ ਹਰ ਵੇਲੇ ਲੱਗਿਆ ਰਹਿੰਦਾ। ਆਪਣਾ ਖ਼ਿਆਲ ਰੱਖਿਓ ਚੰਨਾ, ਕਿਸੇ ਨਾਲ ਜ਼ਿਆਦਾ ਹੱਥ ਨਾ ਮਿਲਾਇਓ ਤੇ ਆਹ ਜਿਹੜੇ ਸੋਸ਼ਲ ਵਰਕ ਕਰਦੇ ਫਿਰਦੇ, ਰਾਸ਼ਨ ਵੰਡਣ ਵਾਲਾ, ਜ਼ਰਾ ਹਿਸਾਬ ਨਾਲ, ਦੁਨੀਆ ਜਾਵੇ ਭਾੜ ਮੇਂ, ਮੇਰੇ ਚੰਨ ਨੂੰ ਇੱਕ ਖਰੋਚ ਵੀ ਨਹੀਂ ਆਉਣੀ ਚਾਹੀਦੀ। ਜੀ ਸਰਕਾਰ, ਬੱਸ ਇੰਨਾ ਹੀ ਜਵਾਬ ਆਉਂਦਾ ਮੇਰੇ ਇੰਨੇ ਸ਼ਬਦਾਂ ਬਦਲੇ। ਕੋਇਲ ਕੂਕਦੀ ਤੇ ਮੇਰੇ ਦਿਲ ਦੀ ਧੜਕਣ ਵਧ ਜਾਂਦੀ। ਜਿਵੇਂ-ਜਿਵੇਂ ਉਹਦੀ ਕੂ-ਕੂ ਦੀ ਸੁਰ ਉੱਤੇ-ਥੱਲੇ ਹੁੰਦੀ, ਧੜਕਣ ਵੀ ਉਵੇਂ ਹੀ ਵਧਦੀ ਘਟਦੀ। ਹਰ ਔਰਤ ਦੇ ਅੰਦਰ ਕੋਇਲ ਰਾਗ ਗਾਉਂਦੀ ਏ, ਕਦੇ ਉਹਦਾ ਅਲਾਪ ਸੁਖਦ ਤੇ ਕਦੇ ਵੈਰਾਗੀ। ਸੱਚੀਂ ਸਤਵੀਰ, ਮੈਂ ਤਾਂ ਇਹ ਵੀ ਨਹੀਂ ਕਹਿ ਸਕਦੀ ਕਿ ਮੈਨੂੰ ਤੁਹਾਡੇ 'ਤੇ ਯਕੀਨ ਨਹੀਂ। ਤੁਹਾਡਾ ਇੱਕ-ਇੱਕ ਬੋਲਿਆ ਲਫ਼ਜ਼ ਮੇਰੇ ਲਈ ਰੱਬੀ ਹੁਕਮ ਤੋਂ ਘੱਟ ਨਹੀਂ। ਪਰ ਜੋ ਤੁਹਾਡਾ ਠੰਡਾ ਜਿਹਾ ਵਤੀਰਾ ਮੇਰੇ ਵੱਲ, ਉਹ ਮੈਨੂੰ ਤੰਗ ਕਰਦਾ ਏ ਤੇ ਮੈਂ ਹੁਣ ਖਿਝ ਪਈ ਆਂ ਇਸ ਤਰ੍ਹਾਂ ਦੇ ਵਿਵਹਾਰ ਤੋਂ। ਮੇਰਾ ਖ਼ਿਆਲ ਏ ਕਿ ਤੁਸੀਂ ਸਮਝੋਗੇ ਮੇਰੀ ਗੱਲ ਤੇ ਇਸ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰੋਗੇ। ਕੀ ਕਸੂਰ ਹੈ ਮੇਰਾ? ਕੋਈ ਕਸੂਰ ਨਹੀਂ ਸਵੀਟਹਾਰਟ ਤੇ ਨਾ ਕੋਈ ਗਿਲਾ। ਇਹੋ ਜਿਹਾ ਜਵਾਬ ਅੱਗੋਂ ਦਿੰਦਾ ਕਿ ਲੜਨ ਦਾ ਬਹਾਨਾ ਵੀ ਨਾ ਬਣਦਾ। ਤੁਹਾਨੂੰ ਸਾਰਾ ਦਿਨ ਮੇਰਾ ਚੇਤਾ ਨਹੀਂ ਆਉਂਦਾ ਸੱਤ? ਹਰ ਵੇਲੇ ਆਉਂਦਾ ਰਹਿੰਦਾ ਤੇਰਾ ਚੇਤਾ। ਜੇ ਇਹੋ ਕੁਝ ਕਰਨਾ ਸੀ ਤੇ ਇੰਨਾ ਅੱਗੇ ਜਾਣ ਦੀ ਕੀ ਲੋੜ ਸੀ? ਖੇਹ ਖਾਣ ਤੇ ਪਿਆਰ 'ਚ ਆਪਣੇ ਆਪ ਨੂੰ ਸਮਰਪਿਤ ਕਰਨ ਦੇ ਅੰਤਰ ਨੂੰ ਸਮਝ ਲੈਣਾ। ਹਾਰ ਕੇ ਫੇਰ ਇੱਕ ਮੈਸੇਜ ਕਰਦੀ ਹਾਂ। ਹਾਂ ਜੀ, ਕੋਈ ਨਹੀਂ, ਬਣਾਉਂਦੇ ਕਿਸੇ ਦਿਨ ਪ੍ਰੋਗਰਾਮ। ਪ੍ਰੋਗਰਾਮ? ਹੂੰ। ਜਿਹੜੀ ਉਸ ਦਿਨ ਪੰਡ ਪਾ ਲਈ, ਉਹੋ ਜਿਹੀ ਫੇਰ ਪੈ ਜੂ। ਮੇਰਾ ਤਾਅਨੇ ਦੇਣ ਨੂੰ ਵੀ ਜੀਅ ਕਰਦਾ, ਪਰ ਫੇਰ ਵੀ ਇੱਕ ਯਕੀਨ ਉਹਦੇ 'ਤੇ ਪਤਾ ਨਹੀਂ ਕਿਉਂ ਸੀ ਕਿ ਇਹ ਪਿੱਛੇ ਨਹੀਂ ਹਟ ਸਕਦਾ, ਮੈਨੂੰ ਕਿਵੇਂ ਮੂੰਹ ਦਿਖਾਵੇਗਾ। ਇਸ ਟੁੱਟਦੇ ਜੁੜਦੇ ਮਨ ਦਾ ਫੇਰ ਕੀ ਕਰਾਂ? ਟੀਵੀ ਔਨ ਕਰਦੀ ਹਾਂ, ਕਿਸੇ ਚੈਨਲ 'ਤੇ ਭਾਈ ਕਥਾ ਕਰ ਰਿਹਾ ਸੀ, ਚੰਨ ਤੇ ਚਕੋਰ ਦਾ ਆਪਸੀ ਫਾਸਲਾ ਕਿੰਨਾ ਏ। ਪਰ ਉਹ ਇਸ ਗੱਲ ਦੀ ਪਰਵਾਹ ਕੀਤੇ ਬਿਨਾਂ ਚੰਨ ਵੱਲ ਟਿਕ-ਟਿਕ ਵੇਂਹਦੀ ਰਹਿੰਦੀ ਤੇ ਉਹਦਾ ਚੰਨ ਨੂੰ ਇੰਜ ਵੇਖਣਾ ਕਈ ਵਾਰ ਉਹਦੀ ਮੌਤ ਦਾ ਕਾਰਨ ਵੀ ਬਣ ਜਾਂਦਾ। ਚੰਨ ਜਿੱਧਰ ਘੁੰਮਦਾ, ਚਕੋਰ ਦੀ ਗਰਦਨ ਵੀ ਉਵੇਂ ਹੀ ਮੁੜਦੀ ਰਹਿੰਦੀ, ਪਰ ਉਹਦੇ ਪੈਰ ਸਥਿਰ ਰਹਿੰਦੇ। ਆਪਣੇ ਜਿਸਮ ਦੇ ਆਰਾਮ ਦੀ ਹੋਸ਼ ਨਹੀਂ ਉਸਨੂੰ, ਬਸ ਚੰਨ ਦੀ ਖਿੱਚ ਉਹਨੂੰ ਘੁਮਾਈ ਅਤੇ ਗੁਮਾਈ ਰੱਖਦੀ। ਤੇ ਹੁਣ ਮੈਨੂੰ ਆਪਣਾ ਆਪ ਚਕੋਰ ਵਰਗਾ ਲੱਗਣ ਲੱਗ ਪਿਆ। ਚੰਨ ਨੂੰ ਕੀ ਪਰਵਾਹ, ਚਕੋਰ ਧੌਣ ਘੁਮਾਏ ਜਾਂ ਪੈਰ। ਕ੍ਰਿਸ਼ਨ ਨੂੰ ਕੀ ਪਰਵਾਹ, ਮੀਰਾ ਉਡੀਕਦੀ ਤਾਂ ਉਡੀਕੇ। ਕਦੇ ਮੀਰਾ, ਕਦੇ ਚਕੋਰ ਤੇ ਹੋਰ ਪਤਾ ਨਹੀਂ ਕੀ-ਕੀ। ਆਪਣੇ 'ਤੇ ਆਪੇ ਹੀ ਹੱਸਦੀ ਹਾਂ।
ਚੰਨ ਤੇ ਆਪਣੇ ਦਾਗ ਨਾਲ ਵੀ ਪਿਆਰਾ ਲੱਗਦਾ। ਫੋਨ ਲਗਾਤਾਰ ਵੱਜ ਰਿਹਾ ਸੀ ਤੇ ਮੇਰੀ ਸੁਰਤ ਵਾਪਸ ਆਉਂਦੀ। ਫੋਨ 'ਤੇ ਵੇਖਿਆ ਤਾਂ ਸਤਵੀਰ ਵੱਲੋਂ ਕੁਝ ਮੈਸੇਜ ਆਏ ਹੋਏ ਸੀ। ਕਿੰਨੀ ਖੁਸ਼ ਸੀ ਮੈਂ ਕੱਲ੍ਹ। ਸਤਵੀਰ ਨੂੰ ਮਿਲਣ ਦੀ ਤਾਂਘ ਵਿੱਚ ਸਾਰੇ ਕੰਮ ਬਿਜਲੀ ਦੀ ਫੁਰਤੀ ਵਾਂਗ ਨਿਬੇੜ ਲਏ। ਮੁਹੱਬਤ ਵੀ ਕੇਹੀ ਖੂਬਸੂਰਤ ਬਲਾ ਹੈ। ਇਸ ਤੋਂ ਤਾਂ ਖਹਿੜਾ ਛੁਡਾਉਣ ਨੂੰ ਜੀਅ ਨਹੀਂ ਕਰਦਾ। ਹੌਲੀ-ਹੌਲੀ ਤਿਆਰ ਹੋਣਾ ਸ਼ੁਰੂ ਕੀਤਾ। ਗੂੜ੍ਹੇ ਨੀਲੇ ਕੁੜਤੇ ਤੇ ਚਿੱਟੇ ਪਲਾਜ਼ੋ ਨਾਲ ਮੈਂ ਮੋਰਪੰਖੀਆ ਦੁਪੱਟੇ ਨਾਲ ਰਲਦੇ ਹਰੇ ਰੰਗ ਦੇ ਨੇਲ ਪੇਂਟ ਕੀਤੇ। ਅੱਖਾਂ 'ਚ ਕਜਲੇ ਦੀ ਧਾਰ ਪਾਉਂਦਿਆਂ ਵੀ ਸ਼ੀਸ਼ੇ 'ਚ ਤਾਂ ਸੱਤ ਹੀ ਨਜ਼ਰ ਆਉਂਦਾ। ਹਲਕੇ ਗੁਲਾਬੀ ਰੰਗ ਦੀ ਲਿਪਸਟਿਕ ਲਗਾਈ ਤੇ ਮੱਥੇ 'ਤੇ ਫਿਰੋਜ਼ੀ ਬਿੰਦੀ ਨਾਲ ਮੈਂ ਜਚ ਰਹੀ ਸੀ। ਕਿਸੇ ਪਰਫਿਊਮ ਦੀ ਲੋੜ ਨਹੀਂ ਲੱਗ ਰਹੀ ਸੀ। ਮੇਰਾ ਆਪ ਨਸ਼ਿਆਇਆ ਪਿਆ ਸੀ। ਦੋ ਚਾਰ ਵਾਰ ਆਪਣੇ ਆਪ ਨੂੰ ਸ਼ੀਸ਼ੇ ਸਾਹਮਣੇ ਅੱਗੇ ਪਿੱਛੇ ਵੇਖਿਆ। ਮੈਂ ਪਹਿਲਾਂ ਨਾਲੋਂ ਪਤਲੀ ਹੋ ਗਈ ਸੀ। ਸਾਰਾ ਦਿਨ ਪ੍ਰੋਟੀਨਸ 'ਤੇ ਹੀ ਗੁਜ਼ਾਰਾ ਕਰਦੀ ਸੀ। ਹੋਰ ਹਰ ਤਰ੍ਹਾਂ ਦਾ ਖਾਣਾ ਪੀਣਾ ਛੱਡਿਆ ਹੋਇਆ ਸੀ। ਇਹ ਵੀ ਸਿਰਫ਼ ਤੇਰੇ ਲਈ ਸਤਵੀਰ। ਕਿਤੇ ਲੱਕ ਤੇਰੇ ਹੱਥਾਂ 'ਚ ਆਉਣ ਜੋਗਾ ਤੇ ਹੋ ਜਾਵੇ। ਜਦੋਂ ਸਤਵੀਰ ਨੇ ਮੁੰਬਈ ਤੋਂ ਫੋਨ ਕੀਤਾ ਸੀ, ਨਵਾਂ ਜਿਹਾ ਇਸ਼ਕ ਸੀ। ਫਿਗਰ ਬਣਾ ਲੈ ਸੈਕਸੀ ਜਿਹੀ, ਤਾਂ ਮੈਂ ਹੋਰ ਵੀ ਜ਼ਿਆਦਾ ਧਿਆਨ ਰੱਖਣ ਲੱਗ ਪਈ। ਪਰ ਇਹ ਲੱਕ ਤਾਂ ਪਤਲਾ ਹੋਣ ਦਾ ਨਾਂ ਹੀ ਨਹੀਂ ਲੈ ਰਿਹਾ ਸੀ। ਪਰ ਅੱਜ ਤਿਆਰ ਹੋ ਕੇ ਮੈਨੂੰ ਚੰਗਾ ਲੱਗ ਰਿਹਾ ਸੀ। ਮੈਂ ਆਪਣੇ ਆਪ ਨੂੰ ਹੀਰ ਤੋਂ ਘੱਟ ਨਾ ਸਮਝਦੀ ਬਣ ਠਣ ਕੇ। ਪਤਾ ਨਹੀਂ ਉਹ ਧਿਆਨ ਨਾਲ ਵੇਖੇਗਾ ਵੀ ਕਿ ਨਹੀਂ। ਮਈ ਦੀ ਚੁਭਵੀਂ ਜਿਹੀ ਗਰਮੀ 'ਚ ਬਾਹਰ ਨਿਕਲਦਿਆਂ ਹੀ ਖਿੜਿਆ ਅਮਲਤਾਸ ਜਿਵੇਂ ਇਸ਼ਾਰੇ ਕਰ ਰਿਹਾ ਹੋਵੇ ਕਿ ਵੇਖ ਮੇਰੇ ਵੱਲ, ਮੈਂ ਕਿੰਨਾ ਸੋਹਣਾ। ਲਮਕਦੇ ਪੀਲੇ ਤਾਜ਼ੇ ਫੁੱਲ ਕਹਿੰਦੇ ਕਿ ਅਸੀਂ ਤੇਰੇ ਮਹਿਬੂਬ ਦੀਆਂ ਪੱਗਾਂ ਦੇ ਰੰਗ ਵਰਗੇ ਹਾਂ, ਸਾਡੇ ਕੋਲ ਘੜੀ ਪਲ ਖਲੋ ਕੇ ਵੇਖ। ਤੇ ਕਦੀ ਉਹ ਮੈਨੂੰ ਮੇਰੇ ਚੰਨ ਦੀ ਅਣਖੀਲੀ ਜਿਹੀ ਤੱਕਣੀ ਵਰਗੇ ਵੀ ਲੱਗਦੇ। ਸੱਚੀਂ ਇਸ਼ਕ ਹੋ ਜਾਣਾ ਹੀ ਖੁਦਾ ਹੈ। ਸ਼ਾਹ ਹੁਸੈਨ ਕਹਿੰਦਾ ਕਿ ਤੂੰ ਅੰਦਰ ਤੂੰ ਬਾਹਰ, ਰੋਮ ਰੋਮ ਵਿੱਚ ਤੂੰ। ਸੱਚਮੁੱਚ ਉਹਨੇ ਇੱਕ ਵੀ ਚੀਜ਼ ਨੋਟਿਸ ਨਹੀਂ ਕੀਤੀ। ਇੱਕ ਵੀ ਸ਼ਬਦ ਮੇਰੇ ਲਈ ਨਹੀਂ ਬੋਲਿਆ। ਉਸ ਨੇ ਕੈਪ ਪਾਈ ਹੋਈ ਸੀ ਜਿਹੜੀ ਮੈਨੂੰ ਕਦੇ ਚੰਗੀ ਨਹੀਂ ਲੱਗਦੀ। ਸਤਵੀਰ, ਪੱਗ ਬੰਨ੍ਹ ਕੇ ਕਿੰਨਾ ਸੋਹਣਾ ਲੱਗਦਾ ਤੂੰ। ਮੈਨੂੰ ਆਹ ਕੈਪ ਜਿਹੀ ਪਾ ਕੇ ਨਾ ਮਿਲਿਆ ਕਰ। ਮੈਨੂੰ ਇੰਜ ਲੱਗਦਾ ਜਿਵੇਂ ਮੈਂ ਕਿਸੇ ਹੋਰ ਨਾਲ ਹੋਵਾਂ। ਮੈਂ ਗਿਲਾ ਜਿਹਾ ਕਰਦੀ। ਮੈਂ ਘਰ ਪੱਗ ਬੰਨ੍ਹ ਕੇ ਨਹੀਂ ਬੈਠ ਸਕਦਾ ਯਾਰ। ਡਰਾਈਵ ਕਰਦਿਆਂ ਉਹਦਾ ਹੱਥ ਮੇਰੇ ਆਪਣੇ ਹੱਥ 'ਚ ਲੈ ਕੇ ਬੈਠੀ ਤੇ ਛੇਤੀ ਹੀ ਛੁਡਾ ਕੇ ਉਹ ਆਪਣੇ ਨਿਸ਼ਾਨੇ ਵੱਲ ਵਧਣ ਲੱਗਾ। ਨਾ ਉਸ ਜ਼ਾਲਿਮ ਨੇ ਰੁਕਣਾ ਸੀ ਤੇ ਨਾ ਮੈਨੂੰ ਰੋਕਣਾ ਚਾਹਿਆ। ਤੂੰ ਬੈਠੀ ਰਹਿ ਬਸ ਚੁੱਪ ਕਰਕੇ। ਉਹਦਾ ਇਹ ਅੱਖੜਪੁਣਾ ਮੈਨੂੰ ਚੰਗਾ ਲੱਗਾ।
ਪਰ ਅੰਦਰੋਂ ਉਹ ਓਨਾ ਹੀ ਪਿਆਰ ਨਾਲ ਭਰਿਆ ਹੋਇਆ। ਔਰਤ ਕੁਦਰਤੀ ਤੌਰ 'ਤੇ ਮਰਦ ਤੋਂ ਆਪ ਹੀ ਨੀਵਾਂ ਰਹਿਣਾ ਚਾਹੁੰਦੀ ਏ। ਮਰਦ ਦੀ ਇਸੇ ਅਦਾ ਦੀ ਉਹ ਜਨਮਾਂ ਤੋਂ ਕਾਇਲ ਏ ਤੇ ਆਪਣੇ ਆਪ ਨੂੰ ਸਮਰਪਿਤ ਕਰਕੇ ਸੁਰੱਖਿਅਤ ਮਹਿਸੂਸ ਕਰਦੀ। ਬਰਾਬਰੀ ਸਿਰਫ਼ ਵਿਚਾਰਾਂ ਤੇ ਮਾਣ-ਸਨਮਾਨ ਦੀ ਹੋ ਸਕਦੀ, ਪਰ ਪਿਆਰ 'ਚ ਤੇ ਲਿਫਣਾ ਤੇ ਲਿਫ-ਲਿਫ ਅਗਲੇ ਦੇ ਅੰਦਰ ਪੈ ਜਾਣਾ ਹੀ ਇਸ਼ਕ ਦੀ ਮੰਜ਼ਿਲ ਹੈ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।